ਕਹਿਣ ਲੱਗੇ, ਜਦੋਂ ਮੀਰ ਮੰਨੂ ਨੇ ਇਹਨਾਂ ਮਾਵਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਬੱਚਿਆਂ ਦੇ ਸਮੇਤ ਉਹਨਾਂ ਨੂੰ ਜੇਲ੍ਹ ਵਿੱਚ, ਲਾਹੌਰ ਦੀ ਜੇਲ੍ਹ ਵਿੱਚ ਡੱਕ ਦਿੱਤਾ ਗਿਆ। ਗੁਰੂ ਪਿਆਰਿਓ, ਤੇ ਸਵਾ ਸਵਾ ਮਣ ਦੇ ਪੀਸਣੇ ਪੀਸਣ ਦਾ ਹੁਕਮ ਹੋਇਆ ਕਿ ਤੁਸੀਂ ਪੀਸਣਾ ਹੈ ਸਵਾ ਸਵਾ ਮਣ। ਤੇ ਗੁਰੂ ਪਿਆਰਿਓ, ਜਿਹੜੀ ਮਾਂ ਚੱਕੀ ਚਲਾਉਂਦੀ ਜੇ ਕਿਤੇ ਰੁਕ ਜਾਂਦੀ ਤੇ ਉਹਨੂੰ ਕੋਰੜੇ ਮਾਰੇ ਜਾਂਦੇ। ਸਾਰੀ ਦਿਹਾੜੀ ਉਹ ਮਾਵਾਂ ਚੱਕੀਆਂ ਚਲਾਉਂਦੀਆਂ ਤੇ ਸ਼ਾਮ ਨੂੰ ਜਦੋਂ ਉਹਨਾਂ ਨੇ ਆਰਾਮ ਕਰਨਾ ਹੁੰਦਾ, ਉਹਨਾਂ ਦੇ ਸਰੀਰਾਂ ਤੇ ਭਾਰੇ ਪੱਥਰ ਰੱਖ ਦਿੱਤੇ ਜਾਂਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਦਿਨ ਵੇਲੇ ਥੱਕੀਆਂ, ਰਾਤ ਨੂੰ ਸੌਣ ਦਾ ਟਾਈਮ ਮਿਲਿਆ, ਉਹ ਵੀ ਸਰੀਰ ਤੇ ਭਾਰਾ ਪੱਥਰ। ਕਿੰਨੀ ਦਿੱਕਤ ਹੈ, ਫਿਰ ਵੀ ਮਾਵਾਂ ਚੜ੍ਹਦੀਆਂ ਕਲਾ ਦੇ ਵਿੱਚ ਚੱਕੀ ਚਲਾਉਂਦੀਆਂ, ਚੜ੍ਹਦੀ ਕਲਾ ਵਿੱਚ ਤੇ ਲੰਮੇ ਪੈ ਕੇ ਵੀ ਚੜ੍ਹਦੀ ਕਲਾ ਵਿੱਚ, ਸਰੀਰ ਤੇ ਭਾਰਾ ਪੱਥਰ ਪਿਆ ਏ। ਤੇ ਗੁਰਮੁਖੋ, ਉਹਨਾਂ ਦੇ ਬੱਚੇ ਨਿੱਕੇ ਨਿੱਕੇ ਉਹਨਾਂ ਦੇ ਕੋਲੋਂ ਖੋਹ ਖੋਹ ਕੇ ਉਹਨਾਂ ਜ਼ਾਲਮਾਂ ਨੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਗੁਰਮੁਖੋ ਨੇਜਿਆਂ ਵਿੱਚ ਪਰੋ ਪਰੋ ਕੇ ਉਹਨਾਂ ਦੇ ਸਾਹਮਣੇ ਉੱਤੋਂ ਸੁੱਟ ਕੇ ਥੱਲੇ ਪਰੋ ਨੇਜਾ ਕਰਕੇ ਪਰੋ ਦਿੰਦੇ। ਉਹਨਾਂ ਦੇ ਸਾਹਮਣੇ ਟੋਟੇ ਟੋਟੇ ਕਰਕੇ ਲੋਹੇ ਦੀਆਂ ਤਾਰਾਂ ਵਿੱਚ ਉਹਨਾਂ ਦੀਆਂ ਲੱਤਾਂ, ਬਾਹਾਂ, ਸਰੀਰ, ਗਰਦਨ ਇਹ ਪਰੋ ਕੇ ਹੱਸਦਿਆਂ ਹੋਇਆਂ ਉਹਨਾਂ ਦੇ ਗਲਾਂ ਵਿੱਚ ਪਾ ਦੇਣਾ, ਆ ਲਓ ਤੁਹਾਡੇ ਪੁੱਤਰਾਂ ਦੇ ਹਾਰ ਤੁਹਾਡੇ ਗਲਾਂ ਵਿੱਚ ਪਾ ਦਿੱਤੇ, ਤੁਹਾਡੇ ਗਲਾਂ ਵਿੱਚ ਪਾ ਦਿੱਤੇ। ਤੇ ਮਾਵਾਂ ਕਹਿ ਦਿੰਦੀਆਂ, ਧੰਨਵਾਦ ਹੈ ਤੁਹਾਡਾ, ਸ਼ੁਕਰ ਕਰਦੀਆਂ ਬਾਜਾਂ ਵਾਲੇ ਦਾ, ਸਾਡੇ ਪੁੱਤ ਨਾਸਵਾਨ ਗੋਦੀ ਵਿੱਚੋਂ ਉੱਠ ਕੇ ਸੱਚੀ ਗੋਦ ਵਿੱਚ ਚਲੇ ਗਏ ਆ। ਜੇ ਸਾਡੇ ਪੁੱਤ ਜੀਂਦੇ ਰਹਿੰਦੇ ਸ਼ਾਇਦ ਉਹ ਮੁਗਲ ਬਣ ਜਾਂਦੇ, ਉਹ ਜ਼ਾਲਮ ਬਣ ਜਾਂਦੇ, ਉਹ ਤੁਹਾਡੀ ਤੋਂ ਜਿਹੜਾ ਤੁਹਾਡਾ ਧਰਮ ਹੈ ਮੁਸਲ ਧਰਮ, ਮੁਸਲਮਾਨ ਧਰਮ, ਉਹਨੂੰ ਕਬੂਲ ਕਰ ਲੈਂਦੇ, ਉਹ ਮੁਸਲਮਾਨ ਬਣ ਜਾਂਦੇ, ਉਹ ਸ਼ਰ੍ਹਾ ਵਿੱਚ ਆ ਜਾਂਦੇ। ਸਾਨੂੰ ਬੜਾ ਦੁੱਖ ਲੱਗਣਾ ਸੀ ਵੀ ਸਾਡੇ ਪੁੱਤ ਮੁਸਲਮਾਨ ਬਣ ਗਏ ਆ, ਪਰ ਅਸੀਂ ਫਖਰ ਮਹਿਸੂਸ ਕਰਦੀਆਂ ਵਾਂ, ਸਾਡੇ ਪੁੱਤ ਹਾਰੇ ਨਹੀਂ, ਉਹ ਜਿੱਤ ਗਏ ਆ। ਨਾ ਅਸੀਂ ਹਾਰੀਆਂ, ਨਾ ਸਾਡੇ ਪੁੱਤ ਹਾਰੇ।
ਜਿਹਨਾਂ ਵੋਟ ਦਿੱਤਾ।
ਉੱਥੇ ਕਿਹਾ, ਤੁਹਾਡੇ ਗਲਾਂ ਵਿੱਚ ਤੁਹਾਡੇ ਪੁੱਤਾਂ ਦੇ ਹਾਰ ਪਾ ਦਿੱਤੇ ਆ, ਤੁਹਾਨੂੰ ਦੁੱਖ ਨਹੀਂ ਹੋਇਆ? ਤੇ ਮਾਵਾਂ ਕਹਿੰਦੀਆਂ ਸਨ, ਹਾਰ ਉਹਨਾਂ ਦੇ ਗਲਾਂ ਵਿੱਚ ਪੈਂਦੇ ਜਿਹੜੇ ਜਿੱਤੇ ਹੋਣ, ਜਿਨ੍ਹਾਂ ਦੀ ਜਿੱਤ ਹੋਈ ਹੋਵੇ ਉਹਨਾਂ ਦੇ ਗਲਾਂ ਵਿੱਚ ਹਾਰ ਪੈਂਦੇ ਆ ਪਿਆਰਿਓ। ਤੇ ਉਹ ਕਹਿੰਦੀਆਂ, ਅਸੀਂ ਜਿੱਤ ਗਈਆਂ, ਉਹ ਮੀਰ ਮੰਨੂ ਜ਼ਾਲਮਾ ਤੂੰ ਹਾਰ ਗਿਓ। ਕਦੇ ਬਾਬਾ ਬੰਦਾ ਸਿੰਘ ਬਹਾਦਰ ਦੇ ਗਲ ਵਿੱਚ ਪੁੱਤ ਦਾ ਹਾਰ ਪਾਇਆ ਸੀ ਤੇ ਜ਼ਾਲਮ ਕਹਿੰਦਾ, ਉਹ ਬੰਦਾ ਸਿੰਘਾ ਤੂੰ ਹਾਰ ਗਿਓ, ਅਸੀਂ ਜਿੱਤ ਗਏ। ਕਹਿੰਦੇ ਨਹੀਂ ਉਹ ਜ਼ਾਲਮਾ, ਮੈਂ ਹਾਰਿਆ ਨਹੀਂ, ਮੈਂ ਜਿੱਤਿਆ ਵਾਂ, ਕਿਉਂਕਿ ਮੇਰੇ ਗਲ ਵਿੱਚ ਹਾਰ ਪੈ ਗਿਆ। ਜਿਹੜੇ ਜਿੱਤਦੇ ਨੇ ਹਾਰ ਉਹਨਾਂ ਦੇ ਗਲਾਂ ਵਿੱਚ ਪੈਂਦੇ ਹੁੰਦੇ ਆ, ਦੂਜਿਆਂ ਦੇ ਗਲਾਂ ਵਿੱਚ ਨਹੀਂ ਪੈਂਦੇ। ਇਹ ਮਾਵਾਂ ਜਿੱਤੀਆਂ ਸਨ, ਉਹਨਾਂ ਨੇ ਮੁਸੀਬਤ ਦੇ ਵਿੱਚ ਵੀ ਰੱਬ ਨੂੰ ਚੇਤੇ ਕੀਤਾ ਤੇ ਆਪਣੇ ਬੱਚਿਆਂ ਨੂੰ ਇੰਨਾ ਕੁ ਪਰਪੱਕ ਕੀਤਾ, ਉਹ ਬੱਚੇ ਵੀ ਹੱਸ ਹੱਸ ਕੇ ਗੁਰਮੁਖੋ ਕੁਰਬਾਨ ਹੋ ਗਏ, ਉਹ ਕੁਰਬਾਨ ਹੋ ਗਏ। ਬਾਬਾ।